ਆਪਾਂ ਜਦੋਂ ਅਰਦਾਸ ਕਰਦੇ ਹਾਂ, ਅਰਦਾਸ ਦੇ ਅੰਦਰ ਸਭ ਤੋਂ ਪਹਿਲਾਂ ਜਿੱਥੇ ਅਕਾਲ ਪੁਰਖ ਨੂੰ ਯਾਦ ਕੀਤਾ ਜਾਂਦਾ ਹੈ, ਫਿਰ ਦਸ ਗੁਰੂ ਸਾਹਿਬਾਨ, ਦਸ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਪੰਜਾਂ ਪਿਆਰਿਆਂ ਨੂੰ ਫੇਰ ਯਾਦ ਕਰਦੇ ਹਾਂ ਤੇ ਉਹਦੇ ਤੋਂ ਬਾਅਦ ਆਪਾਂ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ। ਦੇਖੋ, ਹੋਰ ਵੀ ਗੁਰੂ ਕੇ ਸਾਹਿਬਜ਼ਾਦੇ ਹੈਗੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਵੀ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਵੀ ਨੇ। ਉਹਨਾਂ ਦਾ ਆਪਣੀ ਥਾਂ ਦੇ ਉੱਤੇ ਕੌਮ ਦੇ ਵਿੱਚ ਬੜਾ ਸਤਿਕਾਰ ਹੈ, ਬੜਾ ਅਦਬ ਹੈ। ਪਰ ਚਾਰ ਸਾਹਿਬਜ਼ਾਦਿਆਂ ਨੂੰ ਅਸੀਂ ਉਚੇਚੇ ਤੌਰ ਤੇ ਯਾਦ ਕਰਦੇ ਹਾਂ, ਕਿਉਂਕਿ ਇਹ ਚਾਰ ਸਾਹਿਬਜ਼ਾਦੇ ਦੋ ਚਮਕੌਰ ਸਾਹਿਬ ਅਤੇ ਦੋ ਸਰਹੰਦ ਦੀ ਧਰਤੀ ਤੇ ਸ਼ਹੀਦ ਹੋਏ। ਇਹਨਾਂ ਚਾਰ ਸਾਹਿਬਜ਼ਾਦਿਆਂ ਦੇ ਵਿੱਚੋਂ ਹੀ ਸੱਚੇ ਪਾਤਸ਼ਾਹ ਜੀ ਦੇ ਦੂਸਰੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਣ ਦੇ ਲਈ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ। ਮੈਂ ਤਕਰੀਬਨ ਚਾਰ ਕੁ ਵਜੇ ਇੱਥੇ ਆ ਗਿਆ ਸੀ ਤੇ ਮੈਂ ਸੰਗਤਾਂ ਦੇ ਵਿੱਚ ਖੁੱਲ੍ਹਾ ਵਿਚਰ ਕੇ ਦੇਖਿਆ, ਜੋ ਸੰਗਤਾਂ ਦੇ ਅੰਦਰ ਮਾਹੌਲ ਹੈ ਇਹ ਦਿਲ ਨੂੰ ਸਕੂਨ ਦੇਣ ਵਾਲਾ ਹੈ। ਕਿਉਂ? ਕਿਉਂਕਿ ਇਹ ਸਾਹਿਬਜ਼ਾਦੇ ਦਾ ਸ਼ਹੀਦੀ ਅਸਥਾਨ ਹੈ ਤੇ ਕੌਮ ਨੂੰ ਪਤਾ ਹੈ ਕਿ ਅਸੀਂ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਜਨਮ ਦਿਨ ਤੇ ਯਾਦ ਰੱਖਣਾ ਹੈ। ਇਹ ਗੁਰੂ ਕੇ ਸਾਹਿਬਜ਼ਾਦੇ ਨੇ। ਫਤਿਹਗੜ੍ਹ ਸਾਹਿਬ ਦੀ ਸੰਗਤ ਸੀ, ਹੋਰ ਦੁਰੇਡੇ ਦੇ ਇਲਾਕਿਆਂ ਤੋਂ ਸੰਗਤ, ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਤੇ ਜੇ ਇਹੀ ਮਾਹੌਲ ਪੂਰੇ ਪੰਜਾਬ ਦੇ ਅੰਦਰ ਬਣ ਜਾਵੇ, ਵੇਖੋ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਾਂ ਫਿਰ ਅਣਵੰਡੇ ਪੰਜਾਬ ਦੇ ਵਿੱਚ ਜਾਂ ਬਾਹਰ ਵੀ, ਸੱਚੇ ਪਾਤਸ਼ਾਹ ਜੀ ਦੇ ਨਾਲ, ਗੁਰੂ ਕੇ ਸਿੱਖਾਂ ਦੇ ਨਾਲ ਸੰਬੰਧਿਤ ਬਹੁਤ ਗੁਰ ਅਸਥਾਨ ਨੇ।
ਜੇ ਇਹੀ ਮਾਹੌਲ ਸਭ ਪਾਸੇ ਬਣ ਜਾਵੇ, ਉਚੇਚੇ ਯਤਨ ਹੋਣ, ਸੰਗਤਾਂ ਆਪ ਗੁਰੂ ਸਾਹਿਬ, ਗੁਰੂ ਕੇ ਸਾਹਿਬਜ਼ਾਦੇ ਤੇ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਇਸ ਤਰੀਕੇ ਦੇ ਨਾਲ ਇਕੱਤਰ ਹੋਣ, ਤਾਂ ਸਾਡਾ ਇਤਿਹਾਸ ਸਾਡੀ ਕੌਮ ਦੀ ਹਰ ਪੀੜ੍ਹੀ ਤੱਕ ਪਹੁੰਚ ਜਾਵੇਗਾ। ਭਾਈ ਗੁਰਦਾਸ ਜੀ ਨੇ ਐਵੇਂ ਨਹੀਂ ਆਖਿਆ, ਕੁਰਬਾਨੀ ਤਿੰਨਾਂ ਗੁਰ ਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਕਹਿੰਦੇ ਮੈਂ ਸਦਕੇ ਆ ਉਹਨਾਂ ਤੋਂ ਜਿਹੜੇ ਆਪਣੇ ਗੁਰੂਆਂ ਦੇ ਪੁਰਬ ਯਾਦ ਰੱਖਦੇ ਨੇ। ਤੁਹਾਡੀ ਗਿਣਤੀ ਇਹ ਦੱਸਦੀ ਹੈ ਗੁਰੂ ਕੀਆਂ ਸੰਗਤਾਂ ਦੀ ਕਿ ਸਾਡੀਆਂ ਰਗਾਂ ਦੇ ਵਿੱਚ ਜੋ ਕਲਗੀਧਰ ਪਾਤਸ਼ਾਹ ਜੀ ਦਾ ਖੂਨ ਹੈ, ਅਸੀਂ ਸੱਚੇ ਪਾਤਸ਼ਾਹ ਜੀ ਨੂੰ ਤੇ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ, ਸ਼ਹੀਦਾਂ ਨੂੰ ਹਮੇਸ਼ਾ ਨਤਮਸਤਕ। ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਜਨਮ ਸ਼੍ਰੀ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਦਾ ਹੈ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਹਰ ਪੰਥਕ ਕਾਰਵਾਈ ਦੇ ਵਿੱਚ ਪੂਰਾ ਯੋਗਦਾਨ ਪਾਇਆ। ਮੈਂ ਜਦੋਂ ਪਹਿਲਾਂ ਵੀ ਇੱਥੇ ਚਮਕੌਰ ਸਾਹਿਬ ਆਉਂਦਾ ਸੀ ਤੇ ਬਾਹਰ ਲਿਖੀਆਂ ਹੋਈਆਂ ਜੋਗੀ ਅੱਲਾ ਯਾਰ ਖਾਂ ਦੀਆਂ ਦੋ ਲਾਈਨਾਂ ਦਿਲ ਨੂੰ ਬੜਾ ਟੁੰਬਦੀਆਂ ਨੇ। ਜਿਸ ਕੌਮ ਦੇ ਕੋਲ ਇਹੋ ਜਿਹੀਆਂ ਤਵਾਰੀਖੀ ਲਾਈਨਾਂ ਹੋਣ, ਉਹ ਕੌਮ ਕਦੀ ਦੁਨੀਆ ਦੇ ਨਕਸ਼ੇ ਤੋਂ ਨਹੀਂ ਮਿਟ ਸਕਦੀ ਹੈ। ਕਿਉਂ? ਕਿਉਂਕਿ ਆਪ ਵਾਹਿਗੁਰੂ ਨੇ ਇਹਨਾਂ ਸ਼ਹੀਦਾਂ ਨੂੰ ਉਹ ਥਾਂ ਦਿੱਤੀ ਹੈ ਕਿ ਇਹ ਸਦਾ ਦੁਨੀਆ ਦੇ ਵਿੱਚ ਨਾਮ ਚਮਕਦੇ ਰਹਿਣੇ ਨੇ। ਹਿੰਦ ਮੇਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਦਾਂ ਜਹਾਂ ਖੁਦਾ ਕੇ ਲਿਏ। ਜੋਗੀ ਅੱਲਾ ਯਾਰ ਖਾਂ ਇਹ ਚਮਕੌਰ ਸਾਹਿਬ ਦੀ ਗੱਲ ਕਰਦਾ ਹੈ ਵੀ ਇਹ ਵੱਡਾ ਤੀਰਥ ਹੈ, ਇੱਕੋ ਤੀਰਥ ਜਿੱਥੇ ਬਾਪੂ ਨੇ ਆਪ ਆਪਣੇ ਸਾਹਿਬਜ਼ਾਦਿਆਂ ਨੂੰ, ਆਪਣੇ ਪੁੱਤਰਾਂ ਨੂੰ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋਣ ਦੇ ਲਈ ਭੇਜਿਆ ਤੇ ਬਾਪੂ ਦੇ ਸਾਹਮਣੇ ਪੁੱਤਰ ਸ਼ਹੀਦ ਹੋ ਗਏ। ਜਦੋਂ ਦਸ ਲੱਖ ਫੌਜ ਦਾ ਘੇਰਾ ਤੇ ਗੁਰੂ ਕੇ ਸਿੰਘਾਂ ਦੀ ਗਿਣਤੀ ਘੱਟ, ਇਹ ਸਾਨੂੰ ਪ੍ਰੇਰਣਾ ਦਿੰਦੀ ਹੈ ਕਿ ਸਦੀਵੀ ਤੌਰ ਤੇ ਜੇ ਅਸੀਂ ਆਪਣੇ ਗੁਰੂ ਦਾ ਥਾਪੜਾ ਲਵਾਂਗੇ, ਤਾਂ ਭਾਵੇਂ ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ ਵੀ ਸਾਹਮਣੇ ਆ ਜਾਵੇ, ਇਹ ਚਮਕੌਰ ਦੀ ਕੱਚੀ ਗੜੀ ਦੇ ਵਾਰਸ ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ ਨੂੰ ਚੁਕਾਉਣ ਦਾ ਹੀਆ ਅਤੇ ਜੁਰਤ ਰੱਖਦੇ ਨੇ। ਇਹ ਚਮਕੌਰ ਦੀ ਗੜੀ ਇਹ ਸਾਨੂੰ ਪ੍ਰੇਰਣਾ ਦਿੰਦੀ ਹੈ, ਕਿਉਂਕਿ ਮੈਂ ਇੱਕ ਇਤਿਹਾਸ ਦਾ ਵਿਦਿਆਰਥੀ ਵੀ। ਚਮਕੌਰ ਦੀ ਗੜੀ ਹੈ ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋਏ ਨੇ। ਇਹ ਚਮਕੌਰ ਦੀ ਗੜੀ ਹੈ ਤਾਂ ਹੀ ਸਾਰਾ ਗੜੀ ਹੈ। ਇਹ ਚਮਕੌਰ ਦੀ ਗੜੀ ਹੈ ਤਾਂ ਹੀ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਕੇ ਜੁਝਾਰੂ ਫੇਰ ਲੱਖਾਂ ਦੇ ਨਾਲ ਲੜ ਜਾਂਦੇ ਨੇ। ਇਹ ਇਤਿਹਾਸ, ਇਹ ਤਵਾਰੀਖ ਕੌਮ ਨੂੰ ਹਮੇਸ਼ਾ ਸੇਧ ਦਵੇਗੀ ਕਿ ਕੌਮ ਦੇ ਉੱਤੇ ਔਖੇ ਤੋਂ ਔਖਾ ਸਮਾਂ ਆ ਜਾਵੇ, ਅਸੀਂ ਇਹਨਾਂ ਮੁਕੱਦਸ ਥਾਵਾਂ ਤੋਂ ਸੇਧ ਲੈ ਕੇ ਪਹਾੜ ਜਿੱਡੀ ਮੁਸ਼ਕਲ ਦੇ ਨਾਲ ਟਕਰਾ ਸਕਦੇ ਹਾਂ। ਗੱਲ ਇੱਕੋ ਹੀ ਚੇਤੇ 'ਚ ਰੱਖੀਏ, ਆਸਰਾ ਗੁਰੂ ਦਾ ਰੱਖਣਾ ਹੈ। ਜੋ ਗੁਰੂ ਨੇ ਆਖਿਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਕੌਮ ਇਸ ਗੱਲ ਨੂੰ ਸਿਰਫ ਚੇਤਿਆਂ ਦੇ ਵਿੱਚ ਰੱਖੇ, ਯਾਦਾਂ ਦੇ ਵਿੱਚ ਰੱਖੇ। ਵੱਡਾ ਉਪਰਾਲਾ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਮੁੱਖ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਵੇਖੋ, ਮੈਂ ਬੜੇ ਚਿਰਾਂ ਤੋਂ ਚੱਕ ਢੇਰਾਂ, ਉਹਦੇ ਤੋਂ ਬਾਅਦ ਮੋਰਿੰਡੇ ਦੇ ਵਿੱਚ ਕੌਤਵਾਲੀ ਸਾਹਿਬ ਤੇ ਗੰਗੂ ਦਾ ਪਿੰਡ ਸਹੇੜੀ, ਨਿੱਜੀ ਤੌਰ ਤੇ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਉਂਦੇ ਨੇ, ਮੈਂ ਸੰਗਤੀ ਰੂਪ ਦੇ ਵਿੱਚ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਕੇ ਦੇਖਿਆ, ਉੱਥੇ ਜਿਹੜਾ ਸੰਗਤਾਂ ਆਨੰਦ ਉਹਨਾਂ ਦਿਨਾਂ ਦੇ ਵਿੱਚ ਇਤਿਹਾਸ ਤੋਂ, ਬਾਣੀ ਤੋਂ ਲੈਂਦੀਆਂ ਨੇ, ਔਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਮਾਹੌਲ ਇਹਨਾਂ ਨੇ ਗੁਰੂ ਦੇ ਥਾਪੜੇ ਦੇ ਨਾਲ ਸਿਰਜਿਆ, ਉਹ ਹਮੇਸ਼ਾ ਲਈ ਕੌਮ ਨੂੰ ਸੇਧ ਦੇਣ ਵਾਲਾ ਹੈ। ਇਹੀ ਕਾਰਨ ਹੈ ਕੱਲ ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਕਰ ਰਹੇ ਸੀ, ਤਾਂ ਮੇਰੇ ਦਿਮਾਗ ਦੇ ਵਿੱਚ ਸੱਚੇ ਪਾਤਸ਼ਾਹ ਦੀਆਂ ਪਾਵਨ ਪੰਕਤੀਆਂ ਆਈਆਂ, ਜਿਹਦੇ ਵਿੱਚ ਸਤਿਗੁਰੂ ਆਖਦੇ ਨੇ ਕਿ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮੈਂ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਜਿਹੜੇ ਆਪ ਵੀ ਸੱਚੇ ਪਾਤਸ਼ਾਹ ਰੱਬ ਨੂੰ ਜਪਦੇ ਨੇ ਤੇ ਦੂਜਿਆਂ ਨੂੰ ਵੀ ਜਪਾਉਂਦੇ ਨੇ। ਇਹੋ ਜਿਹੀਆਂ ਰੂਹਾਂ ਕੌਮ ਦੇ ਵਿੱਚ ਵਾਰ-ਵਾਰ ਆਉਣੀਆਂ ਚਾਹੀਦੀਆਂ ਨੇ, ਜਿਹੜੀਆਂ ਸਾਡੀ ਜਵਾਨੀ ਨੂੰ, ਸਾਡੀ ਕੌਮ ਨੂੰ ਇਤਿਹਾਸ ਦੇ ਨਾਲ ਜੋੜ ਦਵੇ। ਇਹਨਾਂ ਦੇ ਲਈ ਹਰ ਸਨਮਾਨ ਕੌਮ ਦੇ ਦਿਲ ਦੇ ਵਿੱਚ ਵੀ, ਕੌਮ ਦੇ ਹਿਰਦਿਆਂ ਦੇ ਵਿੱਚ ਚਾਹੀਦਾ। ਮੈਨੂੰ ਖੁਸ਼ੀ ਹੈ ਕਿ ਜਦੋਂ ਸੱਚੇ ਪਾਤਸ਼ਾਹ ਨੇ ਸਾਨੂੰ ਸੇਵਾ ਦਿੱਤੀ ਤਾਂ ਪਹਿਲੀ ਇਕੱਤਰਤਾ ਦੇ ਵਿੱਚ ਉਸ ਗੁਰਮੁਖ ਦਾ ਨਾਮ ਹੈ ਜਿਨੇ ਗੁਰੂ ਕੇ ਲਾਲਾਂ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਇਤਿਹਾਸ ਨੂੰ ਸਫਰ ਏ ਸ਼ਹਾਦਤ ਰਾਹੀਂ ਘਰ ਘਰ ਦੇ ਵਿੱਚ ਪਹੁੰਚਾ ਦਿੱਤਾ। ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵਾਂ ਕਿ ਸਤਿਗੁਰੂ ਜੀ ਇਹਨਾਂ ਨੂੰ ਹਮੇਸ਼ਾ ਤੰਦਰੁਸਤੀ, ਸਿਹਤਯਾਬੀ ਬਖਸ਼ਣ, ਇਹ ਕੌਮ ਦੀ ਸੇਵਾ ਇਸੇ ਤਰ੍ਹਾਂ ਹੀ ਕਰਦੇ ਰਹਿਣ। ਸਮੂਹ ਸੰਗਤ ਨੂੰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੇ ਜਨਮ ਦਿਨ ਦੀ ਲੱਖ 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 ਵਧਾਈ ਹੋਵੇ।